ਮਿੱਤਰ ਪਿਆਰੋ, ਆਪਾਂ ਸੁਣਦੇ ਤਾਂ ਰਹਿੰਦੇ ਹਾਂ ਵੀ ਲੋਹਾ ਲੋਹੇ ਨੂੰ ਕੱਟਦਾ ਗਾ, ਤੇ ਅੱਜ ਤੁਸੀਂ ਅੱਖੀਂ ਦੇਖੋ ਵੀ ਲੋਹਾ ਲੋਹੇ ਨੂੰ ਕਿਵੇਂ ਕੱਟਦਾ ਗਾ। ਕਿਉਂਕਿ ਲੋਹੇ ਦੇ ਵਿੱਚ ਦੂਸਰੇ ਜਿਹੜਾ ਲੋਹਾ ਕੱਟ ਰਿਹਾ ਗਾ, ਉਹਦੇ ਵਿੱਚ ਮਜ਼ਬੂਤੀ ਹੋਊਗੀ ਤਾਂ ਫੇਰ ਹੀ ਕੱਟ ਸਕਦਾ ਹੈ ਨਾ। ਤੇ ਇਹ ਬਾਈ ਕਹੀਆਂ ਦਾ ਕੰਮ ਕਰਦੇ ਆ ਤੇ ਕਹੀਆਂ ਬਣਾਉਂਦੇ ਨੇ ਬਹੁਤ ਸਿਰਾ, ਕਿਉਂਕਿ ਜੋ ਕਿ ਲੋਹੇ ਨੂੰ ਵੀ ਕੱਟਦੇ ਆ। ਤੁਸੀਂ ਦੇਖ ਹੀ ਰਹੇ ਆ। ਤੇ ਤੁਸੀਂ ਇਹਨਾਂ ਨਾਲ ਸੰਪਰਕ ਵੀ ਕਰ ਸਕਦੇ ਆ, ਸਕਰੀਨ ਉੱਤੇ ਇਹਨਾਂ ਦਾ ਨੰਬਰ ਪਾ ਦਿਆਂਗੇ ਤੇ ਕੰਟੈਕਟ ਕਰ ਲਓ ਤੁਸੀਂ। ਤੇ ਕਿਉਂਕਿ ਕਿਸਾਨਾਂ ਮਜ਼ਦੂਰਾਂ ਨੂੰ ਸਾਰਿਆਂ ਨੂੰ ਮਤਲਬ ਕਿ ਕਹੀਆਂ ਦੀ ਤਾਂ ਜ਼ਰੂਰਤ ਹੁੰਦੀ ਹੈ। ਪਤਾ ਨਹੀਂ ਕਿਹੜੇ ਤਰੀਕੇ ਦਾ ਲੋਹਾ ਲਾਉਂਦੇ ਨੇ ਜਿਹਦੇ ਨਾਲ ਮਤਲਬ ਕਿ ਇੰਨੀ ਮਜ਼ਬੂਤੀ ਬਣਦੀ ਹੈ ਕਹੀ ਦੀ, ਮਤਲਬ ਕਿ ਰੋੜੇ 'ਤੇ ਕਿਸੇ ਚੀਜ਼ 'ਤੇ ਵੱਜਦੀ ਹੈਗੀ ਹੈ, ਕਹੀ ਮੁੜ ਜਾਂਦੀ ਹੈ, ਪਰ ਇਹ ਕਹੀਆਂ ਬਹੁਤ ਸਿਰਾ ਬਣਾਉਂਦੇ ਨੇ। ਤੇ ਇਹ ਬਾਈ ਵੀਰਪਾਲ ਬਰੇਟਾ ਗੇ, ਜਿਨ੍ਹਾਂ ਨਾਲ ਤੁਸੀਂ ਸੰਪਰਕ ਕਰਕੇ ਤੁਸੀਂ ਇੱਥੋਂ ਕਹੀਆਂ ਮੰਗਵਾ ਵੀ ਸਕਦੇ ਆ ਤੇ ਲਿਆ ਵੀ ਸਕਦੇ ਆ। ਬਹੁਤ ਸੋਹਣਾ ਕੰਮ ਕਰਦੇ ਨੇ ਬਾਈ, ਜ਼ਰੂਰ ਸੰਪਰਕ ਕਰੋ, ਕਿਉਂਕਿ ਸ਼ੁੱਧਤਾ ਤਾਂ ਕਿਤੋਂ ਕਿਤੋਂ ਹੀ ਮਿਲਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।